Hello, sat sri akal ji. Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਤੇ I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ, ਤੇ ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖਣ। ਤੇ ਇੱਕ ਦੋ ਭੈਣਾਂ ਮੈਨੂੰ ਕਮੈਂਟ ਕਰਕੇ ਕਹਿ ਦਿੰਦੇ ਨੇ ਵੀ ਤੁਸੀਂ ਬਹੁਤ ਜ਼ਿਆਦਾ ਨਾ ਸਾਨੂੰ ਵਿਸ਼ ਕਰਦੇ ਹੋ, ਮਤਲਬ ਬਹੁਤ ਵਧੀਆ, ਤੁਸੀਂ ਵਾਰ-ਵਾਰ ਵਾਹਿਗੁਰੂ ਜੀ ਚੜ੍ਹਦੀ ਕਲਾ ਵਿੱਚ ਰੱਖਣ ਕਹਿੰਦੇ ਹੋ ਨਾ, ਮਤਲਬ ਪੂਰਾ ਵੀ ਤੁਸੀਂ ਵਲੌਗ ਸਟਾਰਟ ਕਰਨ ਤੋਂ। ਇੱਕ ਦੋ ਮੈਨੂੰ ਕਮੈਂਟ ਆਏ ਨੇ। ਤੇ ਦੇਖੋ ਜੀ, ਜਿਹੜੀ ਤੰਦਰੁਸਤੀ ਹੁੰਦੀ ਹੈ ਨਾ, ਤੰਦਰੁਸਤੀ ਸਭ ਤੋਂ ਪਹਿਲਾਂ ਹੁੰਦੀ ਹੈ, ਬਾਕੀ ਸਾਰੇ ਕੰਮ ਬਾਅਦ ਦੇ ਵਿੱਚ ਨੇ। ਜੇਕਰ ਬੰਦਾ ਤੰਦਰੁਸਤ ਆ ਤਾਂ ਹੀ ਸਾਰੇ ਕੰਮ ਕਾਰ ਕਰ ਪਾਵਾਂਗੇ ਆਪਾਂ, ਨਹੀਂ ਤਾਂ ਕੋਈ ਕੰਮ ਵੀ ਨਹੀਂ ਹੁੰਦੇ। ਬੰਦੇ ਨੂੰ ਬੁਖਾਰ ਚੜ੍ਹ ਜੇ ਜਾਂ ਜ਼ੁਕਾਮ ਹੋ ਜੇ ਹਲਕਾ ਜਾਂ ਖਾਂਸੀ ਵਗੈਰਾ ਕੁਛ ਵੀ ਹੋ ਜਾਵੇ ਹੈ ਨਾ, ਡਰ ਲੱਗਣ ਲੱਗ ਜਾਂਦਾ, ਖਾਸ ਕਰਕੇ ਰਾਤ ਨੂੰ ਬੰਦੇ ਨੂੰ ਕੁਛ ਪਤਾ ਨਹੀਂ ਜੀ। ਦੇਖੋ, ਇੱਥੇ ਮੈਂ ਤੰਦਰੁਸਤ ਸੀਗੀ ਇਸ ਟਾਈਮ ਜਿੱਥੇ ਮੈਂ ਕੰਮ ਕਰ ਰਹੀ ਹਾਂ ਇੱਥੇ, ਇਹ ਸ਼ਾਇਦ ਕਲਿੱਪ ਦੋ ਤਿੰਨ ਦਿਨ ਪਹਿਲਾਂ ਦਾ ਗਾ, ਅਤੇ ਠੀਕ ਠਾਕ ਸੀਗੀ ਇੱਥੇ ਮੈਂ ਬਿਲਕੁਲ। ਗਮਲੇ ਇੱਧਰ ਉੱਧਰ ਚੱਕ ਰਹੀ ਹਾਂ ਦੇਖੋ ਹੈ ਨਾ, ਕਿਉਂਕਿ ਇਹ ਸਟੈਂਡ ਜਿਹੜਾ ਪਿੱਛੇ ਸੀਗਾ, ਅਤੇ ਨਹੀਂ ਸਟੈਂਡ ਅੱਗੇ ਸੀਗਾ, ਜਿਹੜੇ ਪੋਟ ਸੀਗੇ ਇਹਨਾਂ ਵਿੱਚ ਮੈਂ ਲਸਣ ਲਾਇਆ ਹੋਇਆ, ਇਹ ਪਿੱਛੇ ਸੀਗੇ। ਥੋੜ੍ਹੀ ਪਾਣੀ ਪਾਉਣ ਦੀ ਦਿੱਕਤ ਆ ਰਹੀ ਸੀ, ਮੈਂ ਕਿਹਾ ਚਲੋ ਵੀ ਇਹਨਾਂ ਨੂੰ ਚੱਕ ਕੇ ਠੀਕ ਕਰਦੇ ਹਾਂ। ਅਤੇ ਉਹੀ ਹੈ ਜੀ, ਆਪਾਂ ਗੱਲ ਕਰ ਰਹੇ ਸੀ ਆਪਣੀ ਸਿਹਤ ਬਾਰੇ, ਅਤੇ ਸਿਹਤ ਤੰਦਰੁਸਤ ਹੋਵੇ ਤਾਂ ਹੀ ਕੰਮਕਾਰ ਚੰਗੇ ਲੱਗਦੇ ਨੇ ਹੈ ਨਾ। ਸਿਹਤ ਨਹੀਂ ਠੀਕ ਤਾਂ ਕੁਝ ਵੀ ਚੰਗਾ ਨਹੀਂ ਲੱਗਦਾ, ਫਿਰ ਤਾਂ ਖਾਣਾ ਪੀਣਾ ਵੀ ਨਹੀਂ ਵਧੀਆ ਲੱਗਦਾ, ਕੁਛ ਵੀ ਬਣਾ ਕੇ ਕੋਈ ਦੇ ਦੇ ਉਹ ਵੀ ਵਧੀਆ ਨਹੀਂ ਲੱਗਦਾ। ਪਰ ਮੇਰਾ ਉਲਟਾ ਜੀ, ਮੇਰਾ ਉਲਟਾ ਜੀ, ਮੈਨੂੰ ਬੁਖਾਰ ਚੜ੍ਹ ਜੇ ਤਾਂ ਵੀ ਮੈਨੂੰ ਜ਼ਿਆਦਾ ਭੁੱਖ ਲੱਗਦੀ ਆ, ਬੁਖਾਰ ਦੇ ਵਿੱਚ ਮੈਨੂੰ ਜ਼ਿਆਦਾ ਭੁੱਖ ਲੱਗਦੀ, ਹੋਰ ਕੋਈ ਬਿਮਾਰੀ ਹੋਵੇ ਫਿਰ ਨਹੀਂ, ਜਿਵੇਂ ਖਾਂਸੀ ਵਗੈਰਾ ਹੋ ਗਈ ਜਾਂ ਜ਼ੁਕਾਮ ਹੋ ਗਿਆ, ਜਦੋਂ ਬੁਖਾਰ ਹੁੰਦਾ ਤਾਂ ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗਦੀ ਹੈ, ਕਈਆਂ ਨਾਲ ਹੁੰਦਾ ਗਾ ਹੈ ਨਾ। ਅਤੇ ਇੱਥੇ ਬਿਲਕੁਲ ਠੀਕ ਠਾਕ ਸੀ, ਦੇਖੋ ਕੰਮ ਕਰ ਰਹੀ ਹਾਂ। ਅਤੇ ਇਸ ਤੋਂ ਬਾਅਦ ਤੁਸੀਂ ਯਕੀਨ ਨਹੀਂ ਮੰਨਣਾ, ਬਹੁਤ ਮੈਂ ਬਿਮਾਰ ਹੋਈ, ਉਹ ਵੀ ਤੁਹਾਡੇ ਨਾਲ ਅੱਗੇ ਗੱਲਬਾਤ ਕਰਾਂਗੇ। ਪਰ ਕਦੇ ਵਾਰ ਨਾ ਆਪਾਂ ਸੋਚਿਆ ਨਹੀਂ ਹੁੰਦਾ ਜਿਹੜੀ ਚੀਜ਼ ਬਾਰੇ, ਜਿਹੜੀ ਮਤਲਬ ਬਿਮਾਰੀ ਬਾਰੇ ਆਪਾਂ ਕਦੇ ਸੋਚਿਆ ਨਹੀਂ ਹੁੰਦਾ ਵੀ ਇਹ ਵੀ ਜ਼ਿੰਦਗੀ ਦੇ ਵਿੱਚ ਹੋ ਜੂ। ਵੈਸੇ ਤਾਂ ਚਲੋ ਕੋਈ ਭਰੋਸਾ ਨਹੀਂ ਜੀ, ਪਰਮਾਤਮਾ ਨੇ ਕੀ ਲਿਖਿਆ ਅੱਗੇ ਆਪਣੀ ਜ਼ਿੰਦਗੀ ਦੇ ਵਿੱਚ ਹੈ ਨਾ, ਕੀ ਹੋਣਾ ਆਪਣੇ ਨਾਲ ਕੁਛ ਪਤਾ ਨਹੀਂ ਹੈਗਾ, ਕਿਸੇ ਨੂੰ ਵੀ ਕੁਛ ਨਹੀਂ ਪਤਾ ਲੱਗਦਾ ਵੀ ਕਿਹੜੇ ਟਾਈਮ ਕਿਹੜੀ ਬਿਮਾਰੀ ਹੋ ਜਾਵੇ, ਕੀ ਬੰਦੇ ਨਾਲ ਬਣ ਜਾਵੇ। ਕਹਿੰਦੇ ਹੁੰਦੇ ਨੇ ਇੱਕ ਪੈਰ ਚੱਕਿਆ ਤਾਂ ਦੂਜੇ ਦੀ ਆਸ ਨਹੀਂ ਹੈ ਨਾ, ਇਹ ਗੱਲਾਂ ਸੱਚ ਨੇ ਜੀ, ਅਤੇ ਕੁਛ ਨਹੀਂ ਪਤਾ ਲੱਗਦਾ। ਅਤੇ ਬਸ ਮੇਰੇ ਨਾਲ ਵੀ ਐਂ ਹੋਇਆ, ਮੈਂ ਚੰਗੀ ਭਲੀ ਸੀਗੀ। ਇਸ ਤੋਂ ਬਾਅਦ ਜਿਵੇਂ ਇਹ ਸੀਗਾ ਜਿਹੜਾ ਮੈਂ ਜਿਸ ਦਿਨ ਮੈਂ ਸਾਗ ਵਾਲਾ ਵੀਡੀਓ ਪਾਇਆ ਸੀ, ਅਤੇ ਸਾਗ ਬਣਾਉਣ ਤੋਂ ਪਹਿਲਾਂ ਦਾ ਵੀਡੀਓ ਇਹ ਇੱਕ ਦਿਨ ਪਹਿਲਾਂ ਦਾ ਗਾ। ਉਸ ਦਿਨ ਸਪੇਸ ਨਹੀਂ ਸੀਗਾ, ਵੀਡੀਓ ਕਾਫੀ ਲੌਂਗ ਹੋ ਹੁੰਦਾ ਸੀਗਾ, ਤਾਂ ਕਰਕੇ ਮੈਂ ਵਿੱਚੋਂ ਫਿਰ ਨਹੀਂ ਵੀਡੀਓ ਕੱਟ ਦਿੱਤਾ ਸੀਗੀ, ਇਹ ਕਲਿੱਪ ਨਹੀਂ ਪਾਈ। ਅਤੇ ਲਓ ਜੀ, ਅੱਗੇ ਆਪਾਂ ਦਿਖਾਉਂਦੇ ਹਾਂ ਤੋਂ ਦੱਸਦੇ ਹਾਂ ਤੁਹਾਨੂੰ ਸਾਰੀ ਗੱਲਬਾਤ, ਠੀਕ ਆ ਜੀ, ਵੀ ਕੀ ਬਣਿਆ ਕੀ ਨਾ।
Hello, sat sri akal ji. Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖਣ। ਲੋ ਜੀ, ਇੱਥੇ ਟਾਈਮ ਹੋ ਗਿਆ, ਕੁਛ ਪਤਾ ਨਹੀਂ ਨਾ ਸੱਟ ਰਹੇ ਨੀਚੇ ਹੋ ਰਿਹਾ, ਚਾਰ ਕੁ ਵੱਜਣ ਨਾਲ ਹੀ ਹੋਣਗੇ, ਚਾਰ ਦਾ ਟਾਈਮ ਆ ਸ਼ਾਮ ਦੇ। ਤੇ ਕੁਛ ਵੀ ਨਹੀਂ, ਅੱਜ ਮੈਂ ਬਸ ਘਰ ਦੇ ਕੰਮ ਕੰਮ ਹੋਏ ਨੇ, ਕੁਛ ਨਹੀਂ ਕੀਤਾ। ਪਤਾ ਨਹੀਂ ਕੀ ਹੋਇਆ ਕੀ ਨਾ, ਬੁਖਾਰ, ਲੱਤਾਂ ਬਾਹਾਂ ਦੇ ਵਿੱਚ ਇੰਨਾ ਜ਼ਿਆਦਾ ਦਰਦ ਹੋ ਰਿਹਾ ਹੈਗਾ, ਬਹੁਤ ਤਕਲੀਫ ਦੇ ਵਿੱਚ, ਤੇ ਉੱਪਰੋਂ ਆ ਨਵੀਂ ਬਿਮਾਰੀ, ਉੱਪਰੋਂ ਨਵੀਂ ਬਿਮਾਰੀ, ਕੀ ਦੱਸੀਏ ਤੁਹਾਨੂੰ। ਕੱਲ੍ਹ ਸ਼ਾਮ ਸੱਤ ਵਜੇ ਜਦੋਂ ਮੈਂ ਸਾਗ ਘੋਟਿਆ, ਹਜੇ ਮਤਲਬ ਸਾਗ ਘੋਟਣ ਤੋਂ ਪਹਿਲਾਂ ਮੈਂ ਵਾਸ਼ਰੂਮ ਗਈ ਤੇ ਉਸ ਤੋਂ ਬਾਅਦ ਮਤਲਬ ਖਾਣੇ ਨੂੰ ਵੀ ਮਨ ਨਹੀਂ ਕੀਤਾ, ਰੋਟੀ ਨੂੰ ਵੀ ਜਾਣੀ ਕਿ ਜ਼ਿਆਦਾ ਮਨ ਨਹੀਂ ਕੀਤਾ। ਵੀ ਚਲੋ ਇਹ ਸੀਗਾ ਵੀ ਸਾਗ ਬਣਾਇਆ ਸੀ ਮੈਂ, ਤਾਂ ਮੈਂ ਦੋ ਫੁਲਕੇ ਜਿਹੜੇ ਖਾ ਲਏ, ਦੋ ਖਾ ਲਏ ਸੀਗੇ। ਤੇ ਉਸ ਤੋਂ ਬਾਅਦ ਨਾ ਮੇਰੇ ਵਾਸ਼ਰੂਮ ਹੀ ਨਹੀਂ ਆਇਆ, ਪੂਰੀ ਰਾਤ ਮੇਰੀ ਐਵੇਂ ਹੀ ਲੰਘ ਗਈ। ਮਤਲਬ ਮੈਨੂੰ ਨੀਂਦ ਹੀ ਨਹੀਂ ਆਈ ਟੈਨਸ਼ਨ ਦੇ ਵਿੱਚ ਪੂਰੀ ਰਾਤ। ਮੈਂ ਵਾਰ-ਵਾਰ ਵਾਸ਼ਰੂਮ ਜਾ ਰਹੀ ਸੀ ਪਰ ਆ ਹੀ ਨਹੀਂ ਰਿਹਾ ਸੀ ਵਾਸ਼ਰੂਮ ਮੇਰਾ, ਹੈ ਨਾ। ਤੇ ਬਹੁਤ ਜ਼ਿਆਦਾ ਟੈਨਸ਼ਨ ਦੇ ਵਿੱਚ ਰਹੀ। ਮੈਨੂੰ ਇਹ ਹੋ ਗਿਆ ਵੀ ਹੌਸਪੀਟਲ ਨਾ ਜਾਣਾ ਪੈ ਜੇ। ਦਰਦ ਦਰਦ ਨਹੀਂ ਹੋਇਆ ਉੱਦਾਂ, ਜਿਵੇਂ ਵਾਸ਼ਰੂਮ ਆਇਆ ਨਹੀਂ, ਪਰ ਦਰਦ ਵਗੈਰਾ ਬਿਲਕੁਲ ਵੀ ਨਹੀਂ ਹੋਇਆ ਹੈਗਾ। ਤੇ ਬਸ ਘਬਰਾਹਟ ਜਿਹੀ ਹੋਏਗੀ, ਇਹ ਹੋ ਗਿਆ ਵੀ ਦਰਦ ਵਗੈਰਾ ਨਾ ਹੋਵੇ, ਉੱਠ ਖੜੇ ਜਾਂ ਮਤਲਬ ਪਥਰੀ ਵਗੈਰਾ ਨਾ ਹੋ ਜੇ। ਮੈਨੂੰ ਇਹ ਹੋ ਗਿਆ ਵੀ ਪਥਰੀ ਪੁਥਰੀ ਨਾ ਹੋਵੇ, ਹੈ ਨਾ, ਬਹੁਤ ਔਖਾ ਹੋ ਜੂ, ਪਥਰੀ ਦਾ ਦਰਦ ਭੈੜਾ ਹੁੰਦਾ। ਮੈਨੂੰ ਇਹ ਸੀ ਵੀ ਦਰਦ ਹੀ ਨਾ ਉੱਠ ਖੜੇ ਮੇਰੇ, ਹੋਰ ਤਾਂ ਮੈਨੂੰ ਕੋਈ ਚੱਕਰ ਨਹੀਂ ਸੀ। ਪਰ ਹੁਣ ਐ ਵੀ ਪੂਰੀ ਤਰ੍ਹਾਂ ਮਤਲਬ ਠੀਕ ਨਹੀਂ ਹੈਗੀ ਮੈਂ, ਮਤਲਬ ਫਰਕ ਪੈ ਗਿਆ। ਤੇ ਉਸ ਤੋਂ ਬਾਅਦ ਦਿਨੇ ਕੰਮ ਕੁੰਮ ਜੇ ਕੀਤੇ ਸਵੇਰੇ, ਫਿਰ ਨਹਾ ਲਈ ਵੀ ਚੱਲ ਨਹਾ ਕੇ ਠੀਕ ਜਿਹਾ ਲੱਗੇ, ਹਨਾ। ਨਹਾ ਕੇ ਫਿਰ ਬੁਖਾਰ ਚੜ੍ਹ ਗਿਆ, ਕਾਂਬਾ ਚੜ੍ਹ ਗਿਆ। ਵਾਲ ਵੀ ਨਹੀਂ ਸੁਕਾਏ, ਬੰਨ੍ਹ ਲਏ, ਹੁਣ ਥੋੜ੍ਹੇ ਜਿਹੇ ਵਾਲ ਸੁਕਾ ਲਈਏ। ਵਾਲ ਬੰਨ੍ਹ ਕੇ ਨਾ ਮੈਂ ਪੈ ਗਈ ਧੁੱਪੇ। ਦੋ ਵਾਰ ਵਿਚਾਰੇ ਕਲੇਰ ਸਾਹਿਬ, ਦੋ ਨਹੀਂ ਤਿੰਨ ਵਾਰ ਵਿਚਾਰੇ ਜਾ ਕੇ ਮੇਰੇ ਲਈ ਦਵਾਈ ਲੈ ਕੇ ਆਏ ਡਾਕਟਰ ਤੋਂ। ਤੇ ਪਰ ਦਵਾਈ ਲੈ ਕੇ ਥੋੜ੍ਹਾ ਮੈਨੂੰ ਫਰਕ ਲੱਗਿਆ। ਤੇ ਹੁਣ ਮੈਂ ਬਾਹਰ ਧੁੱਪ 'ਚ ਪਈ ਸੀਗੀ ਤੇ ਕੁਛ ਪਤਾ ਨਹੀਂ ਸੀ, ਧੁੱਪੇ ਪਈ ਸੀ। ਚਾਹ ਚੂਹ ਪੀ ਲਈ ਬਣਾ ਕੇ। ਕਲੇਰ ਸਾਹਿਬ ਸਕੂਲ ਚਲੇ ਗਏ ਸੀਗੇ, ਛੁੱਟੀ ਦਾ ਟਾਈਮ ਹੋ ਗਿਆ ਸੀ ਕਿ ਢਾਈ ਕੁ ਵਜੇ ਚਲੇ ਗਏ ਸੀਗੇ ਉਹ। ਤੇ ਉਸ ਤੋਂ ਬਾਅਦ ਫਿਰ ਮੈਂ ਧੁੱਪ ਦੇ ਵਿੱਚ ਪੈ ਗਈ ਬਾਹਰ। ਹੁਣ ਉੱਠ ਕੇ ਅੰਦਰ ਆਈ ਹਾਂ, ਹੁਣ ਥੋੜ੍ਹਾ ਜਿਹਾ ਮੁੜਕਾ ਆਇਆ, ਪਸੀਨਾ ਜਾਣੀ ਕਿ ਆਇਆ, ਬੁਖਾਰ ਉਤਰਿਆਗਾ ਹੁਣ। ਤੇ ਥੋੜ੍ਹੇ ਜਿਹੇ ਵਾਲ ਸੁਕਾ ਲਈਏ, ਵਿੱਚੋਂ ਗਿੱਲੇ ਨੇ। ਕੱਲ੍ਹ ਨੂੰ ਭੋਗ ਤੇ ਜਾਣਾ, ਟੈਨਸ਼ਨ ਪਈ ਪਈ ਹੈਗੀ। ਜੇ ਠੀਕ ਰਹੀ ਤਾਂ ਜਾਊਂਗੀ ਮੈਂ ਆਪਣੇ ਪੇਕੇ ਜਾਣਾ। ਮੇਰੇ ਘਰਾਂ ਦੇ ਵਿੱਚੋਂ ਮਤਲਬ ਮੇਰੀ ਦਾਦੀ ਜੀ ਦੀ ਡੈਥ ਹੋ ਗਈ ਤੇ ਜਾਣਾ ਵੀ ਜ਼ਰੂਰੀ ਆ।
ਬਚਪਨ 'ਚ ਗੱਲਾਂ ਸੁਣਾਈਆਂ ਨੇ ਸਾਨੂੰ ਹਨਾ। ਤੇ ਮੈਂ ਤਾਂ ਹੁਣ ਕਾਫੀ ਸਾਲ ਤੋਂ ਉਹਨਾਂ ਨੂੰ ਮਿਲੀ ਵੀ ਨਹੀਂ ਸੀਗੀ, ਕਈ ਸਾਲ ਹੋ ਗਏ ਸੀ ਮੈਂ ਤਾਂ ਮਿਲੀ ਵੀ ਨਹੀਂ ਹੈਗੀ, ਕਿਉਂਕਿ ਸਾਡੇ ਘਰ ਦਾ ਤੇ ਉਹਨਾਂ ਦੇ ਘਰ ਦਾ ਕਾਫੀ ਫਰਕ ਹੈਗਾ। ਪਹਿਲਾਂ ਅਸੀਂ ਉੱਧਰ ਹੀ ਪਲੇ ਆ ਹਨਾ, ਤੇ ਬਾਹਰ ਜਾਣਾ ਵੀ ਜ਼ਰੂਰੀ ਹੈਗਾ, ਪਰ ਜੇ ਸਿਹਤ ਠੀਕ ਹੋਈ ਫੇਰ ਨਹੀਂ ਕਲੇਰ ਸਾਹਿਬ ਨੂੰ ਭੇਜ ਦੂ ਕੱਲਿਆਂ ਨੂੰ ਹਨਾ। ਤੇ ਬਾਕੀ ਹੁਣ ਠੀਕ ਵੀ ਲੱਗ ਰਿਹਾ, ਹੁਣ ਮੈਨੂੰ ਠੀਕ ਲੱਗ ਰਿਹਾ। ਹੁਣ ਮੈਂ ਦੋ ਤਿੰਨ ਵਾਰ ਵਾਸ਼ਰੂਮ ਜਾ ਆਈ ਤੇ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਹੈ ਇਸ ਚੀਜ਼ ਬਾਰੇ। ਮੈਂ ਨਾ ਜਦੋਂ ਸਵੇਰੇ ਮਤਲਬ ਕਿ ਮੈਨੂੰ ਕਲੇਰ ਸਾਹਿਬ ਕਹਿੰਦੇ ਵੀ ਤੂੰ ਵਹਿਮ ਕਰਦੀ, ਵੀ ਤੈਨੂੰ ਵਹਿਮ ਆ। ਮੈਂ ਕਿਹਾ ਨਹੀਂ ਵਹਿਮ ਨਹੀਂ ਹੈਗਾ, ਵੀ ਮੈਂ ਦੋ ਤਿੰਨ ਵਾਰ ਤਾਂ ਮਤਲਬ ਐ ਨਹੀਂ ਵੀ ਮੈਂ ਰਾਤ ਨੂੰ ਨਹੀਂ ਉੱਠਦੀ ਹੈਗੀ, ਰਾਤ ਨੂੰ ਨਹੀਂ ਮੈਂ ਜਾਂਦੀ ਇੰਨਾ। ਕਈਆਂ ਨੂੰ ਆਦਤ ਹੁੰਦੀ ਹੈ ਵੀ ਰਾਤ ਨੂੰ ਵੀ ਨਾ ਜਾਂਦੇ ਨੇ ਵਾਸ਼ਰੂਮ ਵਗੈਰਾ, ਕਾਫੀ ਵਾਰ ਜਾਣਾ ਪੈਂਦਾ, ਪਰ ਮੈਨੂੰ ਨਹੀਂ ਹੈਗਾ। ਮੈਂ ਇੱਕ ਸੌਣ ਟਾਈਮ ਜਦੋਂ ਉਦੋਂ ਜਾਏ ਨੂੰ, ਉਸ ਤੋਂ ਬਾਅਦ ਨਹੀਂ ਮੈਂ ਉੱਠਦੀ ਹੁੰਦੀ ਹੈ ਨਾ। ਕਲੇਰ ਸਾਹਿਬ ਕਹਿੰਦੇ ਤੈਨੂੰ ਵੀ ਵਹਿਮ ਪੈ ਗਿਆ। ਮੈਂ ਕਿਹਾ ਨਹੀਂ ਵੀ ਵਹਿਮ ਨਹੀਂ ਹੈਗਾ, ਮੈਨੂੰ ਬਹੁਤ ਜ਼ਿਆਦਾ ਡਰ ਲੱਗਦਾ, ਕਿਉਂਕਿ ਮੇਰੇ ਬਹੁਤ ਜ਼ਿਆਦਾ ਮਤਲਬ ਇੰਜੈਕਸ਼ਨ ਡਰਿਪਾਂ ਵਗੈਰਾ ਬਹੁਤ ਲੱਗੀਆਂ ਹੋਈਆਂ ਨੇ ਮੇਰੇ ਹੈ ਨਾ।
ਨਾ ਡਰ ਲੱਗਦਾ ਗਾ।
ਤੇ ਪਿੰਦਰ ਹੋਣ ਤੋਂ ਪਹਿਲਾਂ ਬਹੁਤ ਜ਼ਿਆਦਾ ਲੱਗੀਆਂ ਹੋਈਆਂ ਨੇ। ਮੈਨੂੰ ਹਸਪੀਟਲ ਜਾਣ ਤੋਂ ਬਹੁਤ ਜ਼ਿਆਦਾ ਡਰ ਲੱਗਦਾ ਹੈਗਾ ਤੇ ਡਰ ਵੀ ਲੱਗ ਰਿਹਾ ਸੀ। ਪਰ ਇਹਨਾਂ ਨੇ ਫਿਰ ਨਾ ਮੈਨੂੰ ਵਿਚਾਰੇ ਨੇ ਸਕੂਲ ਤੋਂ ਆ ਕੇ ਦਵਾਈ ਲਿਆ ਕੇ ਦਿੱਤੀ। ਇੱਥੇ ਡਾਕਟਰ ਹੈਗੇ ਨੇ ਸਾਡੇ, ਕਾਫੀ ਵਧੀਆ ਡਾਕਟਰ ਨੇਗੇ ਤੇ ਸੁਨਾਮ ਤੋਂ ਹੀ ਆਉਂਦੇ ਨੇ ਉਹ ਹੈ ਨਾ, ਮਤਲਬ ਕਾਫੀ ਪੁਰਾਣੇ ਨੇਗੇ। ਉਹਨਾਂ ਤੋਂ ਲਿਆ ਕੇ ਦਿੱਤੀ ਮੈਡੀਸਨ ਤੇ ਠੀਕ ਜਿਹਾ ਲੱਗਿਆ ਮੈਨੂੰ ਵੀ ਫਰਕ ਆ ਹੁਣ, ਕਾਫੀ ਹੱਦ ਤੱਕ ਫਰਕ ਹੈਗਾ। ਤੇ ਪਰ ਮਤਲਬ ਕਿ ਇਹ ਨਹੀਂ ਹੈਗਾ ਵੀ ਪੂਰੀ ਤਰ੍ਹਾਂ ਠੀਕ ਆ। ਤੇ ਨਾ ਹੀ ਅੱਜ ਕੁਛ ਕਾ ਕੰਮ ਕੋ ਧੰਦਾ ਹੋਇਆ। ਹੁਣ ਜਾਣਾ, ਦੇਖਦੇ ਆ, ਸੂਟ ਸਾਟ ਪ੍ਰੈਸ ਕਰਨੇ ਆ, ਕੱਪੜੇ ਇੱਕ ਅੱਧਾ ਸੂਟ ਕਲੇਰ ਸਾਹਿਬ ਦੇ ਪ੍ਰੈਸ ਕਰਨੇ ਆ। ਹੁਣ ਥੋੜ੍ਹਾ ਜਿਹਾ ਠੀਕ ਲੱਗ ਰਿਹਾ, ਬੁਖਾਰ ਉਤਰ ਗਿਆ, ਇੰਨਾ ਜ਼ਿਆਦਾ ਪਸੀਨਾ ਆਇਆ, ਧੁੱਪੇ ਪੈ ਗਈ ਮੈਂ। ਨਹੀਂ ਇੰਨੀ ਕੈੜੀ ਧੁੱਪ ਹੁੰਦੀ ਆ, ਮੈਨੂੰ ਧੁੱਪ ਵੀ ਨਹੀਂ ਲੱਗ ਰਹੀ ਸੀਗੀ। ਮੈਨੂੰ ਨਾ ਮਤਲਬ ਹੱਡ ਪੈਰ ਬਹੁਤ ਜ਼ਿਆਦਾ ਦੁਖ ਰਹੇ ਸੀ, ਚੀਸਾਂ ਪੈ ਰਹੀਆਂ ਸੀ ਹੱਡਾਂ 'ਚ, ਖਾਸ ਕਰਕੇ ਲੱਤਾਂ ਦੇ ਵਿੱਚ ਬਹੁਤ ਜ਼ਿਆਦਾ ਚੀਸਾਂ ਪੈ ਰਹੀਆਂ ਸੀਗੀਆਂ। ਪਰ ਪਤਾ ਕੀ, ਬਿਮਾਰ ਨਾ ਹੋਵੇ ਜਿਹੜੀ ਘਰ ਦੇ ਵਿੱਚ ਇਕੱਲੀ ਜਨਾਨੀ ਨਾ, ਬੁਖਾਰ ਬੁਖੂਰ ਵੀ ਕੁਛ ਨਾ ਹੋਵੇ, ਤੰਦਰੁਸਤੀ ਲਈ।
ਨਹਾ ਵੀ
ਮੈਂ ਕਿਹਾ ਮੈਨੂੰ ਨਹਾ ਕੇ ਠੀਕ ਜਿਹਾ ਹੋ ਜੂ, ਵੀ ਠੀਕ ਜਿਹਾ ਲੱਗ ਰਿਹਾ ਹੈਗਾ। ਮੈਂ ਨਹਾ ਲਈ, ਨਹਾ ਕੇ ਥੋੜ੍ਹਾ ਟਾਈਮ ਮੈਨੂੰ ਠੀਕ ਜਿਹਾ ਲੱਗਿਆ, ਫਿਰ ਮੈਨੂੰ ਬੁਖਾਰ ਚੜ੍ਹ ਗਿਆ, ਇੰਨੀ ਠੰਡ ਲੱਗੇ। ਫਿਰ ਵਿਚਾਰੇ ਗਏ, ਫਿਰ ਦਵਾਈ ਲਿਆ ਕੇ ਦਿੱਤੀ ਇਹਨਾਂ ਨੇ, ਕਿਉਂਕਿ ਇਹਨਾਂ ਨੂੰ ਵੀ ਹੋ ਜਾਂਦਾ ਔਖਾ ਜੀ, ਇਹਨਾਂ ਨੇ ਵੀ ਕਦੇ ਚਾਹ ਤੱਕ ਨਹੀਂ ਬਣਾਈ ਵਿਚਾਰਿਆਂ ਨੇ, ਔਖਾ ਲੱਗਦਾ, ਬੱਚੇ ਵੀ ਵਿਚਾਰੇ ਕਿੱਥੇ ਹੈ ਨਾ। ਆਵਾਜ਼ ਤੋਂ ਵੈਸੇ ਤੁਹਾਨੂੰ ਪਤਾ ਲੱਗਦਾ ਉਹ ਹਜੇ ਵੀ ਪ੍ਰੋਪਰ ਮਤਲਬ ਠੀਕ ਨਹੀਂ ਹੈਗਾ ਹਨਾ, ਸਰੀਰ ਖੁੱਲਿਆ ਜਿਹਾ ਨਹੀਂ ਹੈਗਾ। ਪਸੀਨਾ ਬਹੁਤ ਆਇਆ ਪਰ ਫਿਰ ਵੀ ਹਜੇ ਨਹੀਂ। ਇੱਕ ਗਲਾ ਮੈਂ ਖਾ ਵੀ ਨਹੀਂ ਰਹੀ ਕੋਈ ਵੀ ਗਰਮ ਚੀਜ਼ ਖਾਈ। ਹੁਣ ਤਾਂ ਕਾਫੀ ਦਿਨ ਤੋਂ ਅਸੀਂ ਬਦਾਮ ਵੀ ਨਹੀਂ ਭਿਉਂਤੇ ਹੈਗੇ, ਉਹ ਵੀ ਨਹੀਂ ਖਾਧੇ ਹੈਗੇ, ਕਿਉਂਕਿ ਸਾਰਿਆਂ ਨੂੰ ਖਾਂਸੀ ਜਿਹੀ ਹੋਈ ਪਈ ਸੀ, ਜ਼ੁਕਾਮ ਜਿਹਾ। ਮੈਂ ਭਿਉਂਤੇ ਨਹੀਂ ਸੀ ਬਦਾਮ, ਮੈਂ ਕਿਹਾ ਵੀ ਨਹੀਂ ਵੀ ਚੱਲ ਹਨਾ ਚੱਕੇ ਭਿਉਂਤੇ ਹੁੰਦੇ ਨੇ, ਫਿਰ ਚੱਕ ਕਲੇਰ ਸਾਹਿਬ ਵੀ ਖਾ ਜਾਂਦੇ ਨੇ, ਬੱਚਿਆਂ ਨੂੰ ਵੀ ਹੁੰਦਾ ਜਦੋਂ ਨਾ ਚੀਜ਼ ਸਾਹਮਣੇ ਪਈ ਹੁੰਦੀ ਹੈ ਖਾ ਲੈਂਦੇ ਨੇ। ਮੈਂ ਡਰਦੀ ਨੇ ਕਦੇ ਉਹ ਵੀ ਨਹੀਂ ਭਿਉਂਤੇ, ਹੁਣ ਤਾਂ ਪੰਦਰਾਂ ਦਿਨ ਹੋ ਗਏ, ਪਰ ਕੁਛ ਖਾਧੇ ਵੀ ਨਹੀਂ, ਇਕੱਲਾ ਖੋਆ ਹੀ ਆ। ਇਹ ਵੀ ਚਾਹ ਚੂਹ ਨਾਲ ਲੈ ਲੈਂਦੇ, ਇਹ ਵੀ ਆਪਾਂ ਨੂੰ ਐ ਨਹੀਂ ਹੁੰਦਾ ਹਨਾ।
ਕੀ ਖਾਈਏ ਕੀ ਛੱਡੀਏ, ਤੇ ਪਤਾ ਨਹੀਂ ਕੀ ਪ੍ਰੋਬਲਮ। ਆਹ ਪ੍ਰੋਬਲਮ ਤਾਂ ਮੈਨੂੰ ਵਾਸ਼ਰੂਮ ਵਗੈਰਾ ਵਾਲੀ ਤਾਂ ਕਦੇ ਵੀ ਨਹੀਂ ਹੋਈ ਸੀ, ਕਦੇ ਵੀ। ਪਤਾ ਨਹੀਂ ਕੀ ਕੀ ਚੱਕਰ। ਹੁਣ ਇੱਕ ਮਨ ਕਰਦਾ ਵੀ ਜਿਹੜੀ ਸਕੈਨ ਵਗੈਰਾ ਕਰਾਈ ਲਵਾਂ, ਸਕੈਨ ਤੋਂ ਵੀ ਡਰ ਲੱਗਦਾ ਵੀ ਪਤਾ ਨਹੀਂ ਫਿਰ ਕੀ ਆਊ ਰਿਪੋਰਟ ਵਿੱਚ, ਇਹ ਵੀ ਡਰ ਲੱਗਦਾ ਗਾ। ਪਰ ਕਰਵਾਉਣੀ ਚਾਹੀਦੀ ਹੈਗੀ ਨਾ। ਦੇਖਦੇ ਹਾਂ ਜੇ ਕੱਲ੍ਹ ਨੂੰ ਆਉਂਦੇ ਹੋਏ ਟਾਈਮ, ਪਰ ਇਹ ਨਿਰਣੇ ਕਾਲਜ ਹੀ ਹੋਊਗੀ ਸ਼ਾਇਦ, ਖਾਣਾ ਪੀਣਾ ਬਗੈਰ ਖਾਏ। ਕੱਲ੍ਹ ਨੂੰ ਭੋਗ 'ਤੇ ਜਾਣਾ, ਫਿਰ ਦੇਖਦੇ ਹਾਂ। ਜੇ ਅੱਜ ਠੀਕ ਰਹੀ ਤਾਂ ਇੱਕ ਦੋ ਦਿਨਾਂ ਦੇ ਵਿੱਚ ਕਰਵਾ ਲੂੰਗੀ, ਨਹੀਂ ਫਿਰ ਦੇਖੀ ਜਾਊਗੀ। ਤੇ ਚਲੋ ਜੀ, ਬਾਹਰ ਮੈਨੂੰ ਐ ਸੀ ਮਸ਼ੀਨ ਡਾਹ ਲਵਾਂ, ਤੇ ਮੈਂ ਨਾ ਇੱਕ ਸੂਟ ਦਾ ਗਲਾ ਬਹੁਤ ਜ਼ਿਆਦਾ ਵੱਡਾ ਗਾ, ਠੀਕ ਕਰਨਾ ਸੀ ਜਿਹੜਾ ਮੈਂ ਪਾ ਕੇ ਜਾਣਾ। ਮਤਲਬ ਗਲਾ ਵੱਡਾ ਸੀ, ਮੈਂ ਠੀਕ ਕਰ ਲਿਆ ਸੀ, ਪਰ ਉਹ ਥੋੜ੍ਹੀ ਜਿਹੀ ਉੱਪਰ ਜ਼ਿਆਦਾ ਲੱਗ ਗਈ ਤੇ ਉਹ ਇਕੱਠੀ ਹੋ ਜਾਂਦੀ ਪੱਟੀ ਜਿਹੜੀ ਮੈਂ ਲਾਈ ਸੀ ਵਿੱਚ, ਉਹਨੂੰ ਠੀਕ ਕਰਨਾ ਸੀ। ਇੱਥੇ ਲਿਆਉਂਦੇ ਮਸ਼ੀਨ ਹੁਣ। ਬਾਹਰ ਦਾ ਨਾ ਸੂਰਜ ਪੈਂਦਾ, ਫਿਰ ਮੂੰਹ ਮੱਚਦਾ, ਲੱਤਾਂ ਬਾਹਾਂ ਨੂੰ ਠੰਡ ਲੱਗਦੀ ਆ ਤੇ ਫੇਸ ਮੂੰਹ ਧੁੱਪੇ ਮੱਚਦਾ ਗਾ। ਹਾਏ ਹਾਏ, ਬਹੁਤ ਔਖਾ। ਚਲੋ ਜੀ, ਥੋੜ੍ਹੇ ਜਿਹੇ ਵਾਲ ਸੁੱਕ ਜਾਣਗੇ। ਕਲੇਰ ਸਾਹਿਬ ਵੀ ਆਉਣ ਵਾਲੇ ਨੇ, ਸਬਜ਼ੀ ਸੁਬਜ਼ੀ ਦਾ ਵੀ ਦੇਖਣਾ ਕੀ ਸਬਜ਼ੀ ਬਣੂਗੀ, ਕੀ ਬਣਾਵਾਂ ਅੱਜ ਕੀ ਨਾ। ਜੇ ਤੁਹਾਡੇ ਨਾਲ ਵੀ ਕਦੇ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਹੋਈ ਹੈ ਤਾਂ ਇਹਦਾ ਕੋਈ ਨਾ ਹਨਾ ਮਤਲਬ ਕਿ ਇਲਾਜ ਜਾਂ ਘਰੇਲੂ, ਤਾਂ ਮੈਨੂੰ ਜ਼ਰੂਰ ਜ਼ਰੂਰ ਦੱਸਿਓ ਚੰਗਾ। ਸਾਰੇ ਜਣੇ ਜੇ ਕਿਸੇ ਨੂੰ ਵੀ ਤੁਹਾਡੇ ਚੋਂ ਪਤਾ ਨਾ, ਜ਼ਰੂਰ ਦੱਸਿਓ ਵੀ ਮੈਂ ਕੀ ਕਰਾਂ ਹਨਾ, ਦੱਸਿਓ ਮੈਨੂੰ। ਮੈਨੂੰ ਇਸ ਬਾਰੇ ਕੁਛ ਨਹੀਂ ਪਤਾ ਹੈਗਾ, ਕਿਉਂਕਿ ਇਸ ਤਰ੍ਹਾਂ ਦੀ ਪ੍ਰੋਬਲਮ ਮੈਨੂੰ ਕਦੇ ਹੋਈ ਨਹੀਂ ਹੈਗੀ, ਤਾਂ ਕਰਕੇ ਮੈਨੂੰ ਕੁਛ ਵੀ ਪਤਾ ਨਹੀਂ ਹੈਗਾ ਇਸ ਬਾਰੇ। ਤੇ ਬਸ ਮੈਂ ਕਿਹਾ ਚਲੋ ਅੱਜ ਕੋਈ ਕੁਛ ਵੀ ਵੀਡੀਓ ਬਣਾ, ਮਤਲਬ ਜਦੋਂ ਵੀ ਬਿਮਾਰ ਹੁੰਦੇ ਕੁਛ ਵੀਡੀਓ ਨਹੀਂ ਬਣਦਾ, ਮਨ ਹੀ ਨਹੀਂ ਕਰ ਰਿਹਾ। ਉੱਠਦੀ ਸੀ ਨਾ ਮੇਰੇ ਨਾਲ ਦਮ ਚੜ੍ਹਦਾ ਸੀਗਾ, ਤੁਰਿਆ ਤੱਕ ਨਹੀਂ ਜਾਂਦਾ ਸੀਗਾ ਅੱਜ ਤਾਂ ਮੇਰੇ ਤੋਂ। ਤੇ ਦੱਸਿਓ ਮੈਨੂੰ ਜ਼ਰੂਰ, ਠੀਕ ਆ ਜੀ। ਮੈਨੂੰ ਇਸ ਬਾਰੇ ਕੁਛ ਪਤਾ ਨਹੀਂ, ਕਿਉਂਕਿ ਕਦੇ ਇਸ ਤਰ੍ਹਾਂ ਦੀ ਪ੍ਰੋਬਲਮ ਹੋਈ ਨਹੀਂ। ਮੈਂ ਕਿਹਾ ਚਲੋ ਵੀ ਤੁਹਾਨੂੰ ਆਪਣੀ <laughs> ਅਪਡੇਟ ਦੇ ਦੇਵਾਂ। ਤੇ ਫਿਰ ਮੈਨੂੰ ਇਹ ਹੋ ਜਾਂਦਾ, ਮੈਨੂੰ ਪਤਾ ਕਿ ਇੱਕ ਇਹ ਵੀ ਹੋ ਜਾਂਦਾ ਵੀ ਅੱਜ ਜੇ ਮੈਂ ਨਾ ਵੀਡੀਓ ਪਾਵਾਂ, ਫਿਰ ਇਹ ਹੋ ਜਾਂਦਾ ਵੀ ਮੇਰਾ ਵੀਡੀਓ ਨਹੀਂ ਗਿਆ ਹੈਗਾ। ਇੱਥੇ ਵੀ ਮੈਨੂੰ ਕੰਟੀਨਿਊ ਰਹਿਣਾ ਪੈਂਦਾ, ਠੀਕ ਆ ਜੀ। ਡੇਲੀ ਬਲੌਗ ਆ ਮੇਰਾ, ਤੇ ਟੈਨਸ਼ਨ ਹੋ ਜਾਂਦੀ ਹੈ ਇੱਕ, ਪਤਾ ਨਹੀਂ ਕਿਉਂ ਜਦੋਂ ਵੀ ਕੋਈ ਵੀ ਆਪਾਂ ਕੰਮ ਕਰਦੇ ਹਾਂ ਨਾ, ਆਪਾਂ ਨੂੰ ਆਦਤ ਜੀ ਬਣ ਜਾਂਦੀ ਹੈਗੀ, ਤੇ ਇੱਕ ਆਪਣਾ ਕੰਮ ਵੀ ਹੁੰਦਾ ਗਾ। ਤੇ ਉਹ ਮੈਨੂੰ ਪਤਾ ਨਹੀਂ ਕਿਉਂ ਐ ਹੋ ਜਾਂਦਾ ਵੀ ਜਿਸ ਦਿਨ ਮੇਰਾ ਵੀਡੀਓ ਨਹੀਂ ਜਾਂਦਾ, ਮੈਨੂੰ ਬੇਚੈਨੀ ਜੀ ਲੱਗੀ ਰਹਿੰਦੀ ਹੈਗੀ। ਤੇ ਬਸ ਇਹੀ ਸੀ, ਮੈਂ ਕਿਹਾ ਚਲੋ ਅਪਡੇਟ ਦੇ ਦੇਵਾਂ ਤੁਹਾਨੂੰ ਹਨਾ। ਤੇ ਚਲੋ ਜੀ, ਪਹਿਲਾਂ ਦੇਖਦੇ ਇੱਥੇ ਮਸ਼ੀਨ ਚੱਕ ਕੇ ਲੈ ਕੇ ਆਉਂਦੇ ਹਾਂ ਤੇ ਆਪਣਾ ਕਮੀਜ਼ ਠੀਕ ਕਰਦੀ ਹਾਂ, ਕੱਪੜੇ ਵੀ ਪ੍ਰੈਸ ਕਰਨੇ ਨੇ। ਕਲੇਰ ਸਾਹਿਬ ਨੇ ਹਜੇ ਕਮੀਜ਼ ਪਜਾਮਾ ਵੀ ਪਾ ਕੇ ਦੇਖਣਾ ਆਪਣਾ, ਕਿਉਂਕਿ ਪਿਛਲੇ ਸਾਲ ਤੋਂ ਉਹਨਾਂ ਨੇ ਪਾਇਆ ਹੀ ਨਹੀਂ ਹੈਗਾ, ਐਵੇਂ ਰੱਖਿਆ ਪਿਆ। ਜੇ ਆਊਗਾ ਪੇਟ ਪੁੱਟ ਜੇ ਸਾਰੇ ਪਤਾ ਸਾਰਿਆਂ ਦੇ ਸਾਡੇ ਵਧੇ ਪਏ ਨੇਗੇ। ਮੇਰੇ ਤਾਂ ਆਪ ਪਿਛਲੇ ਸੂਟ ਕੋਈ ਵੀ ਨਹੀਂ ਆਏ, ਸਾਰੇ ਮੈਂ ਖੁੱਲੇ ਕਰ ਕਰ ਹੀ ਪਾਏ ਨੇਗੇ। ਇਸ ਵਾਰ ਸਾਰੇ ਸੂਟ ਖੁੱਲੇ ਕਰ ਕਰ ਪਾਏ ਨੇਗੇ। ਚਲੋ ਜੀ, ਮਸ਼ੀਨ ਲਿਆਉਂਦੇ ਹੌਲੀ ਹੌਲੀ ਚੱਕ ਕੇ, ਨਾਲੇ ਵਾਲ ਸੁੱਕ ਜਾਣਗੇ, ਫਿਰ ਇਕੱਠਾ ਕਰ ਲਵਾਂਗੇ। ਹੇ।
ਲਓ ਜੀ, ਇੱਥੇ ਸ਼ਾਮ ਦੇ ਸ਼ਾਇਦ ਸਾਢੇ ਸੱਤ ਤੋਂ ਪਹਿਲਾਂ ਦਾ ਟਾਈਮ ਹੋ ਜਾਂ ਸੱਤ ਤੋਂ ਬਾਅਦ ਦਾ ਹੈ ਨਾ। ਅਤੇ ਇੱਥੇ ਕੱਪੜੇ ਕੱਢੇ ਸੀਗੇ ਮੈਂ ਮਸ਼ੀ ਅਲਮਾਰੀ ਦੇ ਵਿੱਚੋਂ ਅਤੇ ਜਾਣ ਲਈ। ਫਿਰ ਮੈਂ ਕਿਹਾ ਚਲੋ ਜਿਹੜਾ ਸੂਟ ਪ੍ਰੈਸ ਕੀਤਾ ਹੋਇਆ ਉਹੀ ਪਾ ਕੇ ਜਾਊਂ। ਕਲੇਰ ਸਾਹਿਬ ਦੇ ਕਮੀਜ਼ ਪਜਾਮਾ ਪਾ ਕੇ ਦੇਖਿਆ, ਨਹੀਂ ਆਇਆ। ਅਤੇ ਮੇਰਾ ਮਨ ਜਾਣ ਨੂੰ ਬਹੁਤ ਕਰ ਰਿਹਾ ਵੀ ਜਾਵਾਂ। ਮੈਨੂੰ ਇਹ ਸੀ ਵੀ ਸਾਰੀਆਂ ਦੇਖੋ ਹੈ ਨਾ ਭੈਣਾਂ ਮਿਲਦੀਆਂ ਨੇਗੀਆਂ, ਵੀ ਦੁੱਖ ਸੁੱਖ ਦੇ ਵਿੱਚ ਹੀ ਬੰਦਾ ਹੁਣ ਤਾਂ ਮਿਲਦਾ, ਸੁੱਖ ਦੇ ਵਿੱਚ ਵੀ ਹਜੇ ਆਪਾਂ ਕਹਿ ਦਿੰਦੇ ਹਾਂ ਵੀ ਚਲੋ ਕੋਈ ਨਹੀਂ, ਨਹੀਂ ਜਾਇਆ ਜਾਂਦਾ, ਠੀਕ ਆ ਹੈ ਨਾ, ਪਰ ਦੁੱਖ ਹੁੰਦਾ, ਜਿੱਥੇ ਦੁੱਖ ਦੀ ਘੜੀ ਹੁੰਦੀ ਆ ਉੱਥੇ ਹਰ ਹੀਲੇ ਜਾਣਾ ਪੈਂਦਾ, ਕਿਉਂਕਿ ਆਪਣੇ ਨਾਲ ਆਪਾਂ ਨੂੰ ਖੁਦ ਨੂੰ ਕੁਛ ਪਤਾ ਨਹੀਂ ਜੀ ਕੀ ਹੋ ਜਾਵੇ, ਕਿੰਨੀ ਉਮਰ ਆ ਕਿੰਨੀ ਨਹੀਂ ਆ, ਕੁਛ ਪਤਾ ਨਹੀਂ। ਮੈਂ ਕਿਹਾ ਨਹੀਂ ਵੀ ਮੈਂ ਜਾਣਾ ਹੀ ਜਾਣਾ। ਬਸ ਇੱਥੇ ਮੈਂ ਤਿਆਰੀ ਕਰ ਲਈ ਸੀ ਅਤੇ ਕੱਪੜੇ ਕੁੱਪੜੇ ਕੱਢ ਲਏ ਸੀ। ਕਲੇਰ ਸਾਹਿਬ ਆ ਗਏ ਸੀ, ਉਹਨਾਂ ਨੂੰ ਕੰਬਲ ਵਗੈਰਾ ਦਿੱਤਾ ਅਤੇ ਹਲਕੀ ਜਿਹੀ ਬਣਾਈ ਹੈ ਦਾਲ। ਇੰਨੀ ਪਤਲੀ ਦਾਲ ਬਣਾਈ ਅੱਜ ਮੈਂ, ਬਿਲਕੁਲ ਪਤਲੀ, ਕਿਉਂਕਿ ਕੁਛ ਵੀ ਮਤਲਬ ਇਹ ਹੋ ਰਿਹਾ ਸੀਗਾ ਵੀ ਹਲਕਾ ਫੁਲਕਾ ਖਾਈਏ, ਕਿਉਂਕਿ ਸਨੀ ਨੂੰ ਵੀ ਬੁਖਾਰ ਜੀ, ਪਿੰਦਰ ਨੂੰ ਵੀ ਬੁਖਾਰ, ਖਾਂਸੀ, ਜ਼ੁਕਾਮ, ਮੈਨੂੰ ਵੀ, ਅਤੇ ਸਾਰੇ ਤਿੰਨੇ ਬਿਮਾਰ ਸੀ ਕਲੇਰ ਸਾਹਿਬ ਨੂੰ ਛੱਡ ਕੇ। ਚਲੋ ਇੱਕ ਜਣਾ ਤਾਂ ਘਰ ਦੇ ਵਿੱਚ ਤੰਦਰੁਸਤ ਆ, ਪਰ ਉਹਨਾਂ ਨੂੰ ਹੋਇਆ ਸੀ ਹਲਕਾ ਜਿਹਾ ਜ਼ੁਕਾਮ ਹੋਇਆ ਸੀ, ਪਰ ਉਹ ਠੀਕ ਹੋ ਗਏ। ਅਤੇ ਲਓ ਜੀ, ਇੱਥੇ ਆਪਾਂ ਲਾਉਂਦੇ ਹਾਂ ਦਾਲ ਨੂੰ ਤੜਕਾ। ਦੇਖੋ ਸਾਰਾ ਕੰਮ ਕਰਨਾ ਪੈਂਦਾ ਹੈ ਨਾ ਇਕੱਲੀ ਜਨਾਨੀ ਨੂੰ। ਬੱਚੇ ਆਉਣਗੇ, ਐਂ ਹੁੰਦਾ ਨਾ ਵੀ ਬੱਚੇ ਕੀ ਖਾਣਗੇ, ਫਿਰ ਬੱਚਿਆਂ ਨੇ ਤਾਂ ਆਉਂਦੇ ਆਵਾਜ਼ ਦੇਣੀ ਹੁੰਦੀ ਹੈ ਗਲੀ 'ਚ ਵੀ ਕੀ ਕੀ ਬਣਾਇਆ। ਮਤਲਬ ਜਦੋਂ ਅੰਦਰ ਵੜਦੇ ਨੇ, ਐਂਟਰ ਕਰਦੇ ਨੇ, ਉਦੋਂ ਪੁੱਛਣਗੇ ਅੱਜ ਬਣਾਇਆ ਕੀ ਹੈ ਮੰਮੀ। ਅਤੇ ਲਓ ਜੀ, ਇੱਥੇ ਲੱਗ ਗਈ ਸੀਗੀ ਮੈਂ ਤੜਕਾ ਲਾਉਣ, ਅਤੇ ਲਸਣ, ਪਿਆਜ਼, ਹਰੀ ਮਿਰਚ, ਬਸ ਪਤਲੀ ਜਿਹੀ ਦਾਲ ਬਣਾ ਲਵਾਂਗੇ ਅਤੇ ਨਾਲ ਬਣਾ ਲਈ ਆਪਾਂ ਦਾਲ, ਬਸ ਤੜਕਾ ਲਾ ਲਵਾਂਗੇ। ਉੱਧਰੋਂ ਸਾਰਾ ਆਪਾਂ ਧਨੀਆ ਧੁਨੀਆ ਕੱਟ ਕੇ ਰੱਖ ਲਿਆ ਸੀ। ਆਟਾ ਮੈਂ ਪਹਿਲਾਂ ਹੀ ਗੁੰਨਤਾ ਸੀਗਾ ਅਤੇ ਜਦੋਂ ਮੈਂ ਕੱਪੜੇ ਕੱਢ ਕੇ ਆਈ ਹਾਂ ਅਲਮਾਰੀ 'ਚੋਂ, ਉਸ ਤੋਂ ਪਹਿਲਾਂ ਮੈਂ ਦਾਲ ਬਣਾ ਕੇ, ਆਟਾ ਗੁੰਨ ਕੇ, ਬਰਤਨ ਵਗੈਰਾ, ਜੋਤ ਬੱਤੀ ਹੈ ਨਾ, ਕਿਚਨ ਦੇ ਸਾਰੇ ਕੰਮ ਕਰਕੇ ਹੀ ਗਈ ਸੀਗੀ ਕਿ ਬਾਅਦ ਦੇ ਵਿੱਚ ਤੜਕਾ ਲਾ ਲੂੰਗੀ ਅਤੇ ਫਿਰ ਖਾਣਾ ਬਣਾ ਲੂੰਗੀ, ਕੱਪੜੇ ਕੁੱਪੜੇ ਕੱਢ ਕੇ ਰੋਟੀ ਬਣਾ ਲੂੰ ਜਾਣੀ ਕਿ। ਲਓ ਜੀ, ਤੜਕਾ ਹੋ ਗਿਆ ਤਿਆਰ ਅਤੇ ਦੇਖੋ ਬਿਲਕੁਲ ਪਤਲੀ ਜਿਹੀ ਦਾਲ ਬਣਾਈ ਆ। ਜਦੋਂ ਵੀ ਬੁਖਾਰ ਹੋਵੇ, ਕੁਛ ਵੀ ਹੋਵੇ, ਫਿਰ ਪਤਲੀ ਦਾਲ ਵਧੀਆ ਲੱਗਦੀ ਹੈ ਨਾ, ਹਲਕਾ ਜਿਹਾ ਜਾਣੀ ਕਿ ਖਾਣਾ ਵਧੀਆ ਲੱਗਦਾ ਗਾ। ਅਤੇ ਬਾਕੀ ਸਵੇਰੇ ਦੇਖਦੇ ਹਾਂ ਰਾਤ ਕਿਸ ਤਰ੍ਹਾਂ ਲੰਘਦੀ ਹੈਗੀ। ਵਾਹਿਗੁਰੂ ਜੀ ਕਰਨ ਠੀਕ ਰਹਾਂ ਜੀ, ਕਿਉਂਕਿ ਕੰਮਕਾਰ ਹੁੰਦੇ ਨੇ, ਬਹੁਤ ਜ਼ਿਆਦਾ ਡਰ ਲੱਗਦਾ ਗਾ। ਅਤੇ ਬਾਕੀ ਸਵੇਰੇ ਦੇਖਦੇ ਹਾਂ ਜਾਣਾ ਭੋਗ 'ਤੇ ਹੈ ਨਾ, ਜਾਵਾਂਗੇ, ਪਰ ਮੈਂ ਤਾਂ ਨਹੀਂ ਰਹਿ ਸਕਦੀ ਬਿਮਾਰ ਵੀ, ਮੈਂ ਜਾਊਂਗੀ। ਅਤੇ ਠੀਕ ਆ ਜੀ। ਅਤੇ ਕਿਉਂਕਿ ਜੀ ਇਹ ਹੁੰਦਾ ਇੱਕ ਤਾਂ ਆਪਣੇ ਪੇਕੇ ਸਾਈਡ ਆ, ਇੱਕ ਆਪਾਂ ਉੱਥੇ ਰਹੇ ਹਾਂ, ਪਲੇ ਹਾਂ ਹੈ ਨਾ, ਜਾਣਾ ਵੀ ਬਣਦਾ ਗਾ। ਜੇ ਮੈਂ ਨਹੀਂ ਜਾਊਂਗੀ ਤਾਂ ਫਿਰ ਹੋਰ ਕੌਣ ਜਾਊ ਹੈ ਨਾ। ਮਤਲਬ ਹੁੰਦਾ ਹੀ ਹੈ ਜੀ ਆਪਣੇ, ਚਾਹੇ ਸਕੇ ਦਾਦਾ ਦਾਦੀ ਨਹੀਂ ਹੈ ਨਾ, ਪਰ ਫਿਰ ਵੀ ਦਾਦਾ ਦਾਦਾ ਕੋਈ ਵੀ ਹੋਣ, ਚਾਹੇ ਆਂਢ ਗੁਆਂਢ ਹੋਵੇ, ਮੋਹ ਪਿਆਰ ਦੀ ਗੱਲ ਹੁੰਦੀ ਆ ਸਾਰੀ, ਮੋਹ ਪਿਆਰ ਹੁੰਦਾ ਜਿੱਥੇ ਆਪਣਾ, ਉੱਥੇ ਆਪਾਂ ਨੂੰ ਜਾਣਾ ਹੀ ਜਾਣੀ ਦਾ ਜ਼ਰੂਰ ਜਾਣਾ ਚਾਹੀਦਾ। ਚਲੋ ਜੀ, ਦਾਲ ਵੀ ਆਪਣੀ ਬਣ ਗਈ ਅਤੇ ਇਸ ਵੀਡੀਓ the we and ਕਰਦੇ ਹਾਂ। ਮਿਲਦੇ ਹਾਂ ਕੱਲ੍ਹ ਨੂੰ ਵਧੀਆ ਬਲੌਗ ਦੇ ਨਾਲ, ਤਦ ਤੱਕ ਲਈ sat sri akal.